ਬਾਧੀ ਰੱਤ ਆਸ਼ਰਾਮ ਨਾ ਰਿਆ ਆ ਨਾਲੋ ਸੱਤਿਆ ਨਾ ਰਾਵਨਾ ਆਵੇਗਾ ਇਹੇ ਰੱਬੀਏ ਹਰਨਾਮਾ ਸਿੱਖ ਕੌਮ ਦੇ ਇਤਿਹਾਸ ਵਿੱਚ ਸ਼ਹੀਦਾਂ ਅਤੇ ਸ਼ਹਾਦਤਾਂ ਦੀ ਲੰਮੀ ਲੜੀ ਦੇ ਵਿੱਚ ਕਈ ਅਜੇ ਹੀ ਅਨੋਖੇ ਸ਼ਹੀਦਾਂ ਦਾ ਜ਼ਿਕਰ ਆਉਂਦਾ ਜਿਨ੍ਹਾਂ ਨੇ ਸ਼ਹਾਦਤ ਦੇ ਮਾਰਗ ਉੱਤੇ ਚੱਲਦਿਆਂ ਇੱਕ ਨਵੀਂ ਮਿਸਾਲ ਦੁਨੀਆ ਮੂਰੇ ਪੇਸ਼ ਕੀਤੀ ਸਿੱਖ ਕੌਮ ਦੇ ਇਨਾ ਮਹਾਨ ਅਤੇ ਨਵਿਕਲੇ ਸ਼ਹੀਦਾਂ ਵਿੱਚੋਂ ਇੱਕ ਨਾਂ ਪ੍ਰਮੁੱਖ ਤੌਰ ਤੇ ਉੱਭਰ ਕੇ ਸਾਹਮਣੇ ਆਉਂਦਾ ਹੈ ਅਤੇ ਉਹ ਹੈ ਭਾਈ ਬਚਿੱਤਰ ਸਿੰਘ ਜੀ ਸਿੱਖ ਕੌਮ ਦੇ ਇਤਿਹਾਸ ਵਿੱਚ ਉਹ ਇੱਕ ਨਵਿਕਲੇ ਸ਼ਹੀਦ ਹੋਏ ਨੇ ਜਿਨ੍ਹਾਂ ਇੱਕ ਹਾਥੀ ਦੇ ਨਾਲ ਟੱਕਰ ਲੈਂਦੇ ਹੋਏ ਬਹਾਦਰੀ ਦੇ ਜੋਹਰ ਵਿਖਾਏ ਅਦੇ ਕਾ ਜਿਹਾ ਦ੍ਰਿਸ਼ ਪੇਸ਼ ਕੀਤਾ ਜਿਸ ਵਰਗੀ ਕੋਈ ਮਿਸਾਲ ਦੁਨੀਆ ਵਿੱਚ ਨਹੀਂ ਲੱਭਦੀ ਭਾਈ ਬਚਿੱਤਰ ਸਿੰਘ ਜੀ ਦਾ ਜਨਮ 6 ਮਈ 1664 ਨੂੰ ਹੋਇਆ ਅਤੇ ਪਰਿਵਾਰਕ ਵਿਰਸੇ ਅਤੇ ਗੁਰਤੀ ਵਿੱਚ ਹੀ ਉਹਨਾਂ ਨੂੰ ਗੁਰੂ ਪਰਿਵਾਰ ਦੀ ਸੇਵਾ ਅਤੇ ਪੰਥ ਦੇ ਆਸ਼ੇ ਮੁਤਾਬਕ ਜੀਵਨ ਜਿਉਣ ਦੀ ਇੱਕ ਜਾਚ ਮਿਲੀ ਹੋਈ ਸੀ ਉਹਨਾਂ ਦੇ ਪਿਤਾ ਭਾਈ ਮਨੀ ਸਿੰਘ ਜੀ ਸਨ ਅਤੇ ਉਹ ਅਲੀਪੁਰ रियासत ਮਲਤਾਨ ਦੇ ਨਾਲ ਸੰਬੰਧ ਰੱਖਦੇ ਸਨ ਭਾਈ ਬਚਿੱਤਰ ਸਿੰਘ ਜੀ ਦੀ ਬਹਾਦਰੀ ਅਤੇ ਉਹਨਾਂ ਵਿੱਚ ਯੋਧਿਆਂ ਵਾਲੇ ਸੰਪੂਰਨ ਗੁਣਾਂ ਨੂੰ ਵੇਖਦਿਆਂ ਸਰਬੰਸਤਾਨੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਉਹਨਾਂ ਨੂੰ ਜਰਨੈਲ ਵੀ ਥਾਪਿਆ ਗਿਆ ਭਾਈ ਬਚਿੱਤਰ ਸਿੰਘ ਜੀ ਦੀ ਬਹਾਦਰੀ ਦਾ ਇੱਕ ਅਨੋਖਾ ਜ਼ਿਕਰ ਸਿੱਖ ਇਤਿਹਾਸ ਵਿੱਚ ਆਉਂਦਾ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਦੀ ਦੂਜੀ ਜੰਗ ਸਮੇਂ ਉਹਨਾਂ ਨੇ ਇੱਕ ਮਸਤ ਹਾਥੀ ਦੇ ਨਾਲ ਸਿੱਧੀ ਟੱਕਰ ਲਈ ਅਤੇ ਜੋ ਹਾਥੀ ਸਿੱਖ ਫੌਜਾਂ ਦੇ ਨੁਕਸਾਨ ਲਈ ਤੋੜਿਆ ਗਿਆ ਸੀ ਉਸ ਨੇ ਉਲਟਾ ਦੁਸ਼ਮਣ ਦਾ ਹੀ ਨੁਕਸਾਨ ਕੀਤਾ ਦੋ ਛੇ ਗਰੂ ਗੁਬਨ ਸਿੰਘ ਜੀ ਅਤੇ ਉਹਨਾਂ ਨਾਲ ਸਿੱਖਾਂ ਦਾ ਇੱਕ ਛੋਟਾ ਦਸਤਾ ਲੋਹਗੜ੍ਹ ਦੇ ਕਿਲੇ ਅੰਦਰ ਮੌਜੂਦ ਸਨ ਉਦੋਂ ਉਹਨਾਂ ਉੱਤੇ ਮੁਗਲ ਬਾਦਸ਼ਾਹ ਔਰੰਗਜ਼ੇਬ ਅਤੇ ਪਹਾੜੀ ਰਾਜਿਆਂ ਦੀਆਂ ਵੱਡੀਆਂ ਫੌਜਾਂ ਨੇ ਧਾਵਾ ਬੋਲ ਦਿੱਤਾ ਸੀ ਗਿਣਤੀ ਵਿੱਚ ਜ਼ਿਆਦਾ ਹੋਣ ਦੇ ਬਾਵਜੂਦ ਉਹ ਕਿਲੇ ਅੰਦਰ ਸਨ ਨਹੀਂ ਸੀ ला ਸਕੀ ਇਸ ਕਰਕੇ ਉਹਨਾਂ ਨੇ ਇੱਕ ਸੰਜੋ ਨਾਲ ਟਕੇ ਸ਼ਰਾਬ ਨਾਲ ਮਸਤ ਹਾਥੀ ਨੂੰ ਵਰਤ ਕੇ ਕਿਲੇ ਦਾ ਦਰਵਾਜ਼ਾ ਖੋਲਣ ਦੀ ਬਿਉਂਦ ਬਣਾਈ ਸੀ ਸ਼ਿਦਗੁਰੂ ਗੋਬਿੰਦ ਸਿੰਘ ਜੀ ਨੇ ਤੋਣੀ ਚੰਦ ਨੂੰ ਹਾਥੀ ਦਾ ਮੁਕਾਬਲਾ ਕਰਨ ਲਈ ਆਖਿਆ ਤਾਂ ਉਹ ਮੁਕਾਬਲਾ ਨਹੀਂ ਕਰ ਸਕਿਆ ਅਤੇ ਡਰ ਦੀ ਭਾਵਨਾ ਵਿਖਾਉਂਦਾ ਰਿਹਾ ਇਸ ਉਪਰੰਤ ਦਸਵੇਂ ਪਾਤਸ਼ਾਹ ਸ਼ਿਦਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਹਾਥੀ ਦਾ ਮੁਕਾਬਲਾ ਕਰਨ ਲਈ ਭੇਜਿਆ ਭਾਈ ਸਾਹਿਬ ਨੇ ਗੁਰੂ ਸਾਹਿਬ ਦੇ ਕਹੇ ਮੁਤਾਬਕ ਇਸ ਤੋਂ ਬਾਅਦ ਭਾਈ ਬਚਿੱਤਰ ਸਿੰਘ ਨੇ ਬਹਾਦਰੀ ਅਤੇ ਤੇਜ਼ ਦਿਮਾਗੀ ਸ਼ਕਤੀ ਦਾ ਉਹ ਉਦਾਹਰਣ ਪੇਸ਼ ਕੀਤਾ ਜਿਸ ਦੀ ਅੱਜ ਵੀ ਮਿਸਾਲ ਦਿੱਤੀ ਜਾਂਦੀ ਹੈ ਭਾਈ ਸਾਹਿਬ ਨੇ ਘੋੜੇ ਉੱਤੇ ਚੜ ਕੇ ਨਾਗਣੀ ਦਾ ਐਸਾ ਵਾਰ ਕੀਤਾ ਕਿ ਨਾਗਣੀ ਹਾਥੀ ਦਾ ਸੰਜੋਤ چیرਦੀ ਹੋਈ ਉਸ ਦੇ ਮੱਥੇ ਵਿੱਚ ਜਾ ਵੱਜੀ ਜ਼ਖਮੀ ਹਾਥੀ ਚੰਗਿਆੜਦਾ ਹੋਇਆ ਪਿੱਛੇ ਮੁੜ ਗਿਆ ਅਤੇ ਜਿਨ੍ਹਾਂ ਲੋਕਾਂ ਨੇ ਉਸ ਨੂੰ ਭੇਜਿਆ ਸੀ ਯਾਨੀ ਜਿਨ੍ਹਾਂ ਫੌਜਾਂ ਦੇ ਨਾਲ ਆਇਆ ਸੀ ਉਲਟਾ ਉਹਨਾਂ ਨੂੰ ਹੀ ਮਿੱਧਦਾ ਹੋਇਆ ਉਹਨਾਂ ਦਾ ਨੁਕਸਾਨ ਕਰਦਾ ਗਿਆ ਇਸ ਤਰ੍ਹਾਂ ਇਹ ਮੁਕਾਬਲਾ ਸਿੱਖ ਫੌਜਾਂ ਦੇ ਪੱਖ ਦਾ ਹੋ ਨਿਪੜਿਆ ਅਤੇ ਇਸ ਵਿੱਚ ਭਾਈ ਬਚਿੱਤਰ ਸਿੰਘ ਨੇ ਬਹੁਤ ਅਹਿਮ ਭੂਮਿਕਾ ਨਿਭਾਈ ਹਾਲਾਂਕਿ ਇਸ ਸਮੁੱਚੇ ਕਾਰਜ ਦੌਰਾਨ ਉਨ੍ਹਾਂ ਨੂੰ ਖੁਦ ਵੀ ਸਰੀਰਕ ਤੌਰ ਤੇ ਨੁਕਸਾਨ ਚੱਲਣਾ ਪਿਆ